ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵਾਗਡੋਰ ਹੁੰਦੀ ਦਿਖਾਈ ਦੇ ਰਹੀ ਹੈ। ਸਾਫ਼ ਤੌਰ ਤੇ ਹਰ ਪਾਰਟੀ ਦੇ ਵੱਲੋਂ ਆਪਣੇ ਆਪਣੇ ਨੁਮਾਇੰਦੇ ਜਿਹੜੇ ਨੇ ਉਹ ਉਹਨਾਂ ਦੇ ਉੱਪਰ ਨਿਗਾਹ ਬਣਾਈ ਹੋਈ ਕਿ ਹੈਗਾ ਆਖਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਦੇ ਚਿਹਰੇ ਦੇ ਉੱਪਰ ਮੋਹਰ ਲੱਗ ਸਕਦੀ ਹੈ। ਸੋ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚਿਹਰੇ ਨੇ ਆਪਣੇ ਉਹ ਚਮਕਾਏ ਜਾ ਰਹੇ ਨੇ। ਦੂਜੇ ਪਾਸੇ ਬੀਜੇਪੀ ਦੀ ਗੱਲ ਕਰ ਲਈ ਜਾਵੇ, ਪਟਿਆਲਾ ਦਿਹਾਤੀ ਤੋਂ ਬੀਜੇਪੀ ਨੂੰ ਲੈ ਕੇ ਵੱਖ-ਵੱਖ ਚਿਹਰੇ ਆਉਂਦੇ ਸਾਹਮਣੇ ਦਿਖਾਈ ਦੇ ਰਹੇ ਨੇ ਤੇ ਬੀਜੇਪੀ ਦਾ ਆਖਰਕਾਰ ਪੰਜਾਬ ਦੇ ਵਿੱਚ ਇਸ ਸਮੇਂ ਕੀ ਗ੍ਰਾਫ ਹੈ, ਕੀ ਸਟੈਂਡ ਜਿਹੜਾ ਬੀਜੇਪੀ ਦਾ ਪੰਜਾਬ ਦੇ ਵਿੱਚ ਦੇਖਣ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮਿਲ ਸਕਦਾ ਹੈ, ਕਿਉਂਕਿ ਲਗਾਤਾਰ ਜਿਹੜੀਆਂ ਪਿਛਲੀਆਂ ਜਿਮਨੀ ਚੋਣਾਂ ਹੋਈਆਂ ਨੇ ਤਾਂ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦਾ ਵੋਟ ਬੈਂਕ ਜਿਹੜਾ ਉਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ। ਜ਼ਿਲ੍ਹਾ ਪਟਿਆਲਾ ਦੀ ਗੱਲ ਕਰਾਂਗੇ, ਇਸ ਸਮੇਂ ਸਾਡੇ ਨਾਲ ਨੌਜਵਾਨ ਨੇਤਾ ਬੀਜੇਪੀ ਦੇ GURVINDER KANSAL ਮੌਜੂਦ ਨੇ। ਗੱਲਬਾਤ ਨੂੰ ਕਾਂਸਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਬੀਜੇਪੀ ਦਾ ਗ੍ਰਾਫ? ਸਭ ਤੋਂ ਵੱਡੀ ਇੱਕ ਕਿਹਾ ਜਾ ਰਿਹਾ ਕਿਉਂਕਿ ਸੈਂਟਰ ਦੇ ਨਾਲ ਜੁੜੀ ਪਾਰਟੀ ਹੈ, ਕੀ ਗ੍ਰਾਫ ਇਸ ਸਮੇਂ ਪੰਜਾਬ ਦਾ ਵਿੱਚ ਦੇਖਦੇ ਹੋ ਬੀਜੇਪੀ ਦਾ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤਰਨ ਜੀ, ਜਿਹੜਾ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਮੈਨੂੰ ਮੇਰੇ ਪੰਜਾਬ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਦਿੱਤਾ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਭਾਜਪਾ ਦੀ, ਇਸ ਟਾਈਮ ਆਪਾਂ ਦੇਖ ਸਕਦੇ ਹਾਂ ਕਿ ਭਾਜਪਾ ਦਾ ਜਿਹੜਾ ਝੰਡਾ ਏ ਉਹ ਪੰਜਾਬ ਦੇ ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਤੱਕ ਬੁਲੰਦ ਹੈ ਅਤੇ ਹਰ ਪਿੰਡ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਏ ਉਹ ਪੂਰੀ ਤਰ੍ਹਾਂ ਲਹਿਰਾ ਰਿਹਾ ਅਤੇ ਹਰ ਵਰਕਰ, ਹਰ ਪੰਜਾਬ ਵਾਸੀ ਭਾਰਤੀ ਜਨਤਾ ਪਾਰਟੀ ਦੀ ਨੀਤੀ 'ਤੇ ਅਤੇ ਮੋਦੀ ਸਰਕਾਰ ਦੀ ਨੀਤੀਆਂ 'ਤੇ, ਜਿਹੜੀ ਲੋਕ ਹਿਤੈਸ਼ੀ ਨੀਤੀਆਂ ਨੇ ਅਤੇ ਮੋਦੀ ਜੀ ਦੀ ਗਰੰਟੀਆਂ 'ਤੇ ਪੂਰੀ ਤਰ੍ਹਾਂ ਪਿਆਰ, ਭਰੋਸਾ, ਸਤਿਕਾਰ ਸਾਰਾ ਕੁਝ ਜਤਾ ਰਿਹਾ। ਤਾਂ ਦੋ ਹਜ਼ਾਰ ਸਤਾਈ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਪੂਰੀ ਤਰ੍ਹਾਂ ਤਕੜੇ ਹੋ ਕੇ ਚੋਣ ਲੜੇਗੀ ਅਤੇ ਤਕੜੇ ਹੋ ਕੇ ਪੂਰੀ ਬਹੁਮਤ ਨਾਲ ਚੋਣ ਜਿੱਤੇਗੀ ਵੀ।
ਕਾਂਸਲ ਸਾਹਿਬ, ਤੁਸੀਂ ਮੋਦੀ ਸਰਕਾਰ ਦੀਆਂ ਪਾਰਟੀਆਂ ਦੇ ਗਰੰਟੀਆਂ ਦੀ ਗੱਲ ਕੀਤੀ ਹੈ ਤੇ ਇਹ ਗਰੰਟੀਆਂ ਲੋਕਾਂ ਨੂੰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਚੋਣਾਂ ਵਿੱਚ ਕਿਉਂ ਨਹੀਂ ਦਿਖੀਆਂ? ਕਿਉਂਕਿ ਲਗਾਤਾਰ ਬਹੁਤ ਘੱਟ ਸੀਟਾਂ ਜਿਹੜੀਆਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਬੀਜੇਪੀ ਦੇ ਨਾਮ ਆਈਆਂ ਨੇ, ਕਿ ਲੋਕ ਉੱਥੇ ਫਤਵਾ ਨਹੀਂ ਦਿਖਾ ਸਕਦੇ ਸੀ ਆਪਣਾ?
ਦੇਖੋ, ਭਾਰਤੀ ਜਨਤਾ ਪਾਰਟੀ ਇਸ ਵਾਰ ਪਹਿਲੀ ਵਾਰ ਆਪਾਂ ਕਹਿ ਸਕਦੇ ਹਾਂ ਵੀ ਇਕੱਲੇ ਚੋਣ ਲੜੀ ਹੈ ਅਤੇ ਉਸ ਦੇ ਮੱਦੇਨਜ਼ਰ ਜੇ ਆਪਾਂ ਦੇਖੀਏ ਜਿਹੜਾ ਰਿਜ਼ਲਟ ਆਇਆ ਉਹ ਬਹੁਤ ਵਧੀਆ ਆਇਆ, ਕਿਉਂਕਿ ਕੁਝ ਜਗ੍ਹਾ ਆਮ ਆਦਮੀ ਪਾਰਟੀ ਵੱਲੋਂ ਧੱਕਾ ਵੀ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪਰਫੋਰਮੈਂਸ ਦਿੱਤੀ ਹੈ ਉਹ ਬਾਕੀ ਉਹ ਸਾਰੇ ਪਾਰਟੀ ਭਾਜਪਾ ਦੇ ਜਿੰਨੇ ਵੀ ਕਾਰਜਕਰਤਾ ਨੇ, ਜਿੰਨੇ ਵੀ ਉਮੀਦਵਾਰ ਸੀਗੇ, ਇਹ ਸਾਰੇ ਹੀ ਕਾਬਿਲੇ ਤਾਰੀਫ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਅਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਪਾਰਟੀ ਨੂੰ ਸਟਰੋਂਗ ਕਰਨ ਵਿੱਚ ਪੰਜਾਬ ਲਈ ਦਿਨ ਰਾਤ ਇੱਕ ਕੀਤਾ।
ਕਾਂਸਲ ਸਾਹਿਬ, ਪਾਰਟੀ ਦੇ ਨਾਲ ਕਾਫੀ ਸਮੇਂ ਤੋਂ ਜੁੜੇ ਹੋ, ਤਜਰਬਾ ਵੀ ਤੁਹਾਡਾ ਹੁਣ ਪਾਰਟੀ ਦੇ ਨਾਲ ਬੀਜੇਪੀ ਨਾਲ ਹੋ ਚੁੱਕਾ ਹੈ। ਅਲਾਈਅੰਸ ਨੂੰ ਲੈ ਕੇ ਵੱਖ-ਵੱਖ ਬਿਆਨ ਆਉਂਦੇ ਦਿਖਾਈ ਦੇ ਰਹੇ ਨੇ। ਕੋਈ ਤੁਹਾਡੇ ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਅਲਾਈਅੰਸ ਹੋਣਾ ਚਾਹੀਦਾ ਹੈ ਤਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਪੈਰ ਰੱਖ ਸਕਦੀ। ਦੂਜੇ ਪਾਸੇ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਹੈ ਕਿ ਅਕਾਲੀ ਦਲ ਨਾਲ ਜਿਹੜਾ ਅਲਾਈਅੰਸ ਹੈ ਉਹ ਕਿਸੇ ਵੀ ਤਰ੍ਹਾਂ ਜਿਹੜਾ ਨਹੀਂ ਹੋ ਸਕਦਾ, ਜੇ ਅਲਾਈਅੰਸ ਹੁੰਦਾ ਹੈ ਤਾਂ ਉਹੀ ਡਰੱਗ ਮਾਫੀਆ ਜਿਹੜਾ ਬਾਹਰ ਨਿਕਲ ਕੇ ਆ ਸਕਦਾ। ਕਿਸ ਤਰੀਕੇ ਨਾਲ ਦੇਖਦੇ ਹੋ ਆਪਣੇ ਤਜਰਬੇ ਨਾਲ?
ਦੇਖੋ, ਗੱਲ ਇੱਦਾਂ ਹੈ ਵੀ ਹਰ ਕਾਰਿਆਕਰਤਾ ਨੇ, ਹਰ ਪਾਰਟੀ ਲੀਡਰ ਨੇ, ਹਰ ਅਹੁਦੇਦਾਰ ਨੇ ਆਪਣਾ ਆਪਣਾ ਪੱਖ ਰੱਖਣਾ ਹੈ, ਆਪਣੀ ਆਪਣੀ ਐਡਵਾਈਸ ਦੇਣੀ ਹੈ ਅਤੇ ਉਹ ਤੋਂ ਬਾਅਦ ਜਿਹੜਾ ਮੇਨ ਫੈਸਲਾ ਉਹ ਹਾਇਰ ਕਮਾਂਡ ਲਏਗੀ ਅਤੇ ਜਿਵੇਂ ਹਾਇਰ ਕਮਾਂਡ ਜੋ ਫੈਸਲਾ ਲਏਗੀ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਅਸੀਂ ਉਸ ਹਿਸਾਬ ਨਾਲ ਅਸੀਂ ਉਸ ਰਣਨੀਤੀ ਦੇ ਅੰਦਰ ਚੁਣਾਵ ਲੜਨ ਲਈ ਪੂਰੀ ਤਰ੍ਹਾਂ ਤਿਆਰ ਹਾਂ। ਜੇ ਹਾਈ ਕਮਾਂਡ ਕਹੂਗੀ ਵੀ ਅਸੀਂ ਇੱਕ ਸੌ ਸਤਾਰਾਂ ਸੀਟਾਂ 'ਤੇ ਇਕੱਲੇ ਚੁਣਾਵ ਲੜਨਾ ਹੈ, ਅਸੀਂ ਉਹ ਵੀ ਲੜਨ ਲਈ ਤਿਆਰ ਹਾਂ ਅਤੇ ਜੇ ਅਲਾਇੰਸ ਲੜਨ ਨੂੰ ਕਹੂਗੀ ਹਾਈ ਕਮਾਂਡ, ਅਸੀਂ ਉਹਦੇ ਲਈ ਵੀ ਤਿਆਰ ਹਾਂ, ਪਰ ਹਾਈ ਕਮਾਂਡ ਦੇ ਫੈਸਲੇ ਨਾਲ ਅਸੀਂ ਬਿਲਕੁਲ ਸਹਿਮਤ ਹੋ ਕੇ ਚੱਲਾਂਗੇ।
ਕਾਂਸਲ ਸਾਹਿਬ, ਪਿੰਡਾਂ ਦਾ ਕੀ ਮਾਹੌਲ ਹੈ? ਕਿਉਂਕਿ ਲਗਾਤਾਰ ਜਦੋਂ ਕਿਸਾਨੀ ਸੰਘਰਸ਼ ਚੱਲਿਆ ਤਾਂ ਬੀਜੇਪੀ ਦੇ ਬਹੁਤ ਖਿਲਾਫ ਸੀ ਉਹ ਕਿਸਾਨ, ਉਹ ਮਜ਼ਦੂਰ ਜਿਨ੍ਹਾਂ ਨੇ ਧਰਨਾ ਪ੍ਰਦਰਸ਼ਨ ਕੀਤੇ ਨੇ, ਇੱਕ ਸਾਲ ਪੂਰਾ ਉਹਨਾਂ ਨੇ ਬਾਰਡਰਾਂ ਦੇ ਉੱਪਰ ਲਗਾਇਆ, ਕਿ ਹੁਣ ਦਾਖਲ ਹੋਣ ਦੇ ਰਹੇ ਨੇ ਪਿੰਡਾਂ ਦੇ ਵਿੱਚ? ਪਿੰਡਾਂ ਦੇ ਲੋਕ ਕੀ ਕਹਿੰਦੇ ਨੇ ਕਿ ਬੀਜੇਪੀ ਨੂੰ ਵਾਕਈ ਕਿਸੇ ਨਾ ਕਿਸੇ ਤਰੀਕੇ ਲਾਈਕ ਕਰਦੇ ਨੇ ਜਾਂ ਬਿਲਕੁਲ ਹਜੇ ਵੀ ਵਿਰੋਧ ਬੀਜੇਪੀ ਦਾ ਪਿੰਡਾਂ ਵਿੱਚ ਚੱਲ ਰਿਹਾ?
ਦੇਖੋ, ਮੈਂ ਡੇਲੀ ਪਿੰਡਾਂ ਵਿੱਚ ਰਹਿੰਦਾ ਅਤੇ ਪਿੰਡਾਂ ਵਿੱਚ ਜਿਹੜਾ ਇਸ ਟਾਈਮ ਭਾਰਤੀ ਜਨਤਾ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ ਹੈ, ਉਹ ਇੱਕ ਦੇਖਣਯੋਗ ਹੈ, ਕਿਉਂਕਿ ਹਰ ਪਿੰਡ ਵਾਸੀ ਦੀ ਹੁਣ ਜਿਹੜੀ ਪੁਕਾਰ ਹੈ ਉਹ ਇੱਕੋ ਇੱਕ ਪੁਕਾਰ ਹੈ ਕਿ ਜੇ ਪੰਜਾਬ ਨੂੰ ਕੋਈ ਹੱਸਦਾ ਵੱਸਦਾ ਪੰਜਾਬ ਬਣਾ ਸਕਦੀ ਹੈ, ਜਿਹੜਾ ਪੰਜਾਬ ਦੇ ਬੱਚਿਆਂ ਨੂੰ ਬੈਟਰ ਭਵਿੱਖ ਦੇ ਸਕਦੀ ਹੈ, ਤਾਂ ਉਹ ਸਿਰਫ ਨਰਿੰਦਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਤਾਂ ਕਰਕੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਆਹ ਹੁਣ ਕੱਲ੍ਹ ਆਪਾਂ ਨੂੰ ਪਤਾ ਹੈ ਕਿ ਸੀ ਐਮ ਭਗਵੰਤ ਮਾਨ ਜੀ ਦੇ ਸਾਬਕਾ ਓ ਐਸ ਡੀ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਭਾਜਪਾ ਦਾ ਪੱਲਾ ਫੜਿਆ, ਅਤੇ ਉਹਦੇ ਵਿੱਚ ਦੇਖੋ ਇੱਕ ਗੱਲ ਕਹਿਣ ਯੋਗ ਹੈਗੀ ਹੈ ਵੀ ਜਿੰਨੇ ਵੀ ਜਿਹੜੇ ਬੰਦੇ ਇੱਕ ਭਾਰਤੀ ਜਨਤਾ ਪਾਰਟੀ ਦੀ ਬਗਾਵਤ ਕਰਦੇ ਸੀਗੇ, ਇਹਨਾਂ ਦੀ ਨਿੰਦਾ ਕਰਦੇ ਸੀਗੇ, ਅਤੇ ਉਹ ਅੱਜ ਆਪ ਖੁਦ ਸਾਰੇ ਉੱਠ ਕੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿ ਪੱਲਾ ਫੜ ਰਹੇ ਨੇ। ਤਾਂ ਸਾਰਿਆਂ ਨੂੰ ਪਤਾ ਹੈ ਕਿ ਨਰਿੰਦਰ ਮੋਦੀ ਜੀ, ਜਿਹੜੇ ਵੀ ਨਰਿੰਦਰ ਮੋਦੀ ਜੀ ਦੀ ਗਰੰਟੀਆਂ ਨੇ, ਉਹਨਾਂ ਦੀ ਸਕੀਮਾਂ ਨੇ, ਕੇਂਦਰ ਸਰਕਾਰ ਜੋ ਜੋ ਪੰਜਾਬ ਵਾਸੀਆਂ ਲਈ ਕਰ ਰਹੀ ਹੈ, ਉਹ ਇੱਕ ਨੇਕ ਉਪਰਾਲੇ ਭਾਰਤ ਭਾਰਤ ਸਰਕਾਰ ਦੁਆਰਾ ਕੀਤੇ ਜਾ ਰਹੇ ਨੇ ਅਤੇ ਉਹ ਬਿਲਕੁਲ ਲੋਕ ਲੋਕ ਹਿਤੈਸ਼ੀ ਨੀਤੀਆਂ ਨੇ ਕੇਂਦਰ ਸਰਕਾਰ ਦੀਆਂ। ਅਤੇ ਉਹ ਜਿਹੜੀ ਨੀਤੀਆਂ ਬਣਾਈਆਂ, ਚਾਹੇ ਆਪਾਂ ਇਹ 'ਚ ਗੱਲ ਕਰੀਏ ਮਨਰੇਗਾ ਤੋਂ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ ਰਿਫੋਰਮ ਹੋਇਆ, ਜਿਹਦੇ ਵਿੱਚ ਹਰ ਲੋੜਵੰਦ ਨੂੰ ਸੌ ਤੋਂ ਇੱਕ ਸੌ ਪੱਚੀ ਦਿਨ ਦਾ ਪੱਕਾ ਰੁਜ਼ਗਾਰ ਦਿੱਤਾ ਗਿਆ ਅਤੇ ਉਹ ਤੋਂ ਬਾਅਦ ਜੇਕਰ ਪੰਦਰਾਂ ਦਿਨ ਦੇ ਅੰਦਰ ਅੰਦਰ ਕਿਸੇ ਵੀ ਲੋੜਵੰਦ ਨੂੰ ਰੁਜ਼ਗਾਰ ਨਹੀਂ ਮਿਲਦਾ ਤਾਂ ਉਹਦਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਊਗਾ। ਮਜ਼ਦੂਰੀ ਪੱਚੀ ਪਰਸੈਂਟ ਵਧਾ ਦਿੱਤੀ ਗਈ। ਜਿਹੜੀ ਕਰਪਸ਼ਨ ਹੈ ਉਹਨੂੰ ਕੰਟਰੋਲ ਕਰਨ ਲਈ ਜੀ ਪੀ ਐਸ ਸਿਸਟਮ ਨਾਲ ਜਿਹੜੀ ਇਹਨਾਂ ਦੀ ਦੇਖ ਰੇਖ ਕੀਤੀ ਜਾਊਗੀ, ਥੰਬ ਸਿਸਟਮ ਨਾਲ ਇਹਨਾਂ ਦੀ ਅਟੈਂਡੈਂਸ ਕਰੀ ਜਾਊਗੀ ਵੀ ਜਾਂ ਜੋ ਹਰ ਲੋੜਵੰਦ ਨੂੰ ਜਿਹੜੀ ਉਹਦੀ ਦਿਹਾੜੀ ਹੈ ਉਹ ਸੰਪੂਰਨ ਤਰੀਕੇ ਨਾਲ ਵਧੀਆ।
ਕਾਂਸਲ ਸਾਹਿਬ, ਇੱਥੇ ਆਪਾਂ ਇਲੈਕਸ਼ਨਾਂ ਦੀ ਗੱਲ ਕੀਤੀ ਤਾਂ ਜਿੱਥੇ ਇੱਥੇ ਹੁਣ ਮੁਕਾਬਲੇ ਦੀ ਗੱਲ, ਮੌਜੂਦਾ ਪਾਰਟੀ ਦੇ ਨਾਲ ਨਾਲ ਮੁਕਾਬਲਾ ਕਾਂਗਰਸ ਪਾਰਟੀ ਕਰਦੀ ਦਿਖਾਈ ਦੇ ਰਹੀ ਹੈ। ਸਾਫ਼ ਤੌਰ ਤੇ ਕਾਫੀ ਅੱਛਾ ਇਸ ਸਮੇਂ ਗ੍ਰਾਫ ਦਿਖਾਈ ਦੇ ਰਿਹਾ ਕਾਂਗਰਸ ਪਾਰਟੀ। ਦੂਜੇ ਪਾਸੇ ਰਾਜਾ ਵੜਿੰਗ ਦਾ ਬਿਆਨ ਆਉਂਦਾ ਕਿ ਇਸ ਵਾਰੀ ਮੌਕਾ ਨੌਜਵਾਨਾਂ ਨੂੰ ਦਿੱਤਾ ਜਾਵੇਗਾ, ਯੁਵਾ ਨੇਤਾਵਾਂ ਨੂੰ ਦਿੱਤਾ ਜਾਵੇਗਾ, ਤੇ ਦੂਜੇ ਪਾਸੇ ਪਟਿਆਲਾ ਦਿਹਾਤੀ ਤੋਂ ਜਿਹੜੇ ਮੋਹਿਤ ਮਹਿੰਦਰਾ ਨੇ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਪੰਜਾਬ ਦੀ ਜਿਹੜੀ ਹੈ ਯੂਥ ਕਾਂਗਰਸ ਦੀ ਪ੍ਰਧਾਨਗੀ ਤੋਂ। ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਇੱਕ ਮੈਂ ਗੱਲ ਕਹਿਣਾ ਚਾਹੂੰਗਾ ਵੀ ਸੁਖਜਿੰਦਰ ਰੰਧਾਵਾ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਪਿਛਲੇ ਕੁਛ ਦਿਨ ਪਹਿਲਾਂ ਵੀ, ਜਿਹੜਾ ਕਿ ਰਾਜਾ ਵੜਿੰਗ ਜੀ ਕਲੇਮ ਕਰ ਰਹੇ ਆ ਵੀ ਸੱਤਰ ਅੱਸੀ ਪਰਸੈਂਟ ਨਵੇਂ ਚਿਹਰਿਆਂ ਨੂੰ ਮੌਕਾ ਦਿੱਤਾ ਜਾਊਗਾ, ਅਤੇ ਉਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੂੰਗਾ, ਰਾਜਾ ਵੜਿੰਗ ਜੀ ਨੇ ਵੀ ਉਸਦਾ ਅਪੋਜ਼ ਕੀਤਾ, ਕਿਉਂਕਿ ਸੁਖਜਿੰਦਰ ਰੰਧਾਵਾ ਜੀ ਦਾ ਕਹਿਣਾ ਇਹ ਸੀ ਵੀ ਰਾਹੁਲ ਗਾਂਧੀ ਜੀ ਸਿਰਫ ਔਰ ਸਿਰਫ ਪੰਦਰਾਂ ਤੋਂ ਵੀਹ ਨਵੇਂ ਚਿਹਰਿਆਂ ਨੂੰ ਟਿਕਟ ਦੇ ਸਕਦੇ ਨੇ। ਅਤੇ ਉਸ ਤੋਂ ਬਾਅਦ ਜੇ ਦੂਜੇ ਪਾਸੇ ਰਾਜਾ ਵੜਿੰਗ ਜੀ ਦੀ ਗੱਲ ਕਰਾਂ, ਉਹ ਸੱਤਰ ਤੋਂ ਅੱਸੀ ਪਰਸੈਂਟ ਕਹਿੰਦੇ ਨੇ। ਪਹਿਲਾਂ ਇਹਨਾਂ ਦੀ ਜਿਹੜੀ ਆਪਸੀ ਟਿਊਨਿੰਗ ਹੈ, ਉਹ ਹੀ ਕਿਤੇ ਮੈਚ ਨਹੀਂ ਕਰ ਰਹੀ ਹੈਗੀ, ਅਤੇ ਜਿਹੜਾ ਕਾਂਗਰਸ ਦਾ ਇੱਕ ਪਰਿਵਾਰਵਾਦ ਵਾਲਾ ਸਿਸਟਮ ਹੈ, ਪਰਿਵਾਰਵਾਦੀ ਸਿਸਟਮ, ਉਹ ਕਿਤੇ ਨਾ ਕਿਤੇ ਕਾਂਗਰਸ ਦਾ ਬਹੁਤ ਵੱਡਾ ਡਰੋਬੈਕ ਨਜ਼ਰ ਆਉਂਦਾ ਆਪਾਂ ਨੂੰ।
ਲੱਗਦਾ ਲੱਗਦਾ ਇਸ ਡਰਾਬੈਕ ਦੇ ਨਾਲ ਕਿਤੇ ਨਾ ਕਿਤੇ ਬੀਜੇਪੀ ਨੂੰ ਕੋਈ ਫਾਇਦਾ ਮਿਲ ਸਕਦਾ ਕਿ ਪੰਜਾਬ ਦੇ ਵਿੱਚ ਜਾਂ ਪਟਿਆਲਾ ਦੇ ਵਿੱਚ ਜਿਸ ਹਿਸਾਬ ਦੇ ਨਾਲ ਆਪਸੀ ਇਹਨਾਂ ਦੀ ਚੱਲ ਰਹੀ ਹੈ, ਉਹਦੇ ਵਿੱਚ ਕੀ ਲੱਗਦਾ ਬੀਜੇਪੀ ਨੂੰ ਕੋਈ ਫਾਇਦਾ ਹੋ ਸਕਦਾ?
ਦੇਖੋ, ਬੀਜੇਪੀ ਨੂੰ ਕਾਂਗਰਸ ਦੀ ਕੋਈ ਵੀ ਨੀਤੀ ਹੋਵੇ ਜਾਂ ਕਾਂਗਰਸ ਦਾ ਕੋਈ ਵੀ ਚਿਹਰਾ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਰੇ ਦੇਸ਼ ਵਾਸੀਆਂ ਨੂੰ ਨਰਿੰਦਰ ਮੋਦੀ ਜੀ ਦੀ ਗਰੰਟੀਆਂ 'ਤੇ ਪੂਰਾ ਭਰੋਸਾ ਨੇ ਭਰੋਸਾ ਹੈ ਅਤੇ ਪੂਰੇ ਭਾਰਤ ਵਾਸੀਆਂ ਨੇ ਮਿਲ ਕੇ ਨਰਿੰਦਰ ਮੋਦੀ ਜੀ ਨੂੰ ਤੀਜੀ ਵਾਰ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਹੈ। ਕਿਉਂਕਿ ਜੇ ਆਪਣਾ ਕੋਈ ਗੁਆਂਢੀ 'ਚ ਵੀ ਆਪਾਂ ਕਹੀਏ, ਕੋਈ ਕਾਨਾ ਹੋਵੇ, ਕੁਛ ਹੋਵੇ, ਤਾਂ ਆਪਾਂ ਉਹਦਾ ਵੀ ਸਾਥ ਨਹੀਂ ਦਿੰਦੇ ਹੈਗੇ ਦੂਜੀ ਵਾਰ ਤਾਂ, ਪਰ ਪੂਰੇ ਭਾਰਤ ਵਾਸੀਆਂ ਨੇ ਨਰਿੰਦਰ ਮੋਦੀ ਜੀ ਨੂੰ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਨੇ ਚੁਣਿਆ ਏ। ਇਹ ਤੋਂ ਪਤਾ ਲੱਗਦਾ ਕਿ ਆਪਣੇ ਪੂਰੇ ਭਾਰਤ ਵਾਸੀ ਮਿਲ ਕੇ ਨਰਿੰਦਰ ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕੇਂਦਰ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਿੰਨਾ ਕੁ ਪਿਆਰ ਕਰਦੇ ਨੇ, ਅਤੇ ਉਹੀ ਵਾਲਾ ਜਿਹੜਾ ਪਿਆਰ ਹੈ, ਮੈਨੂੰ ਪੂਰੀ ਉਮੀਦ ਹੈ ਦੋ ਹਜ਼ਾਰ ਸਤਾਈ ਵਿੱਚ ਸਾਨੂੰ ਪੰਜਾਬ 'ਚ ਵੀ ਦੇਖਣ ਨੂੰ ਮਿਲੇਗਾ ਅਤੇ ਪੂਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਬਣਾਏਗੀ।
ਸੋ ਬਿਲਕੁਲ ਜੀ, ਦੋ ਹਜ਼ਾਰ ਸਤਾਈ ਨੂੰ ਲੈ ਕੇ ਲਗਾਤਾਰ ਹੁਣ ਚਰਚਾਵਾਂ ਨੇ ਉਹ ਸ਼ੁਰੂ ਹੋ ਗਏ ਨੇ। ਸਾਡੇ ਨਾਲ ਨੌਜਵਾਨ ਨੇਤਾ GURVINDER KANSAL ਮੌਜੂਦ ਸਨ, ਜਿਨ੍ਹਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਤੇ ਸਾਫ਼ ਤੌਰ ਤੇ ਕਿਹਾ ਕਿ ਬੀਜੇਪੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਗਰੰਟੀਆਂ ਦਿੱਤੀਆਂ, ਭਾਵੇਂ ਉਹ ਜੀ ਰਾਮ ਜੀ ਸਕੀਮ ਮਨਰੇਗਾ ਦੀ ਗੱਲ ਕੀਤੀ ਜਾਵੇ, ਤਾਂ ਉਸ ਦੇ ਤਹਿਤ ਵੀ ਹੁਣ ਪੈਰ ਜਮਾਉਂਦੇ ਬੀਜੇਪੀ ਪਾਰਟੀ ਪੰਜਾਬ ਵਿੱਚ ਦਿਖਾਈ ਦੇ ਰਹੀ ਹੈ। ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਕਾਂਗਰਸ ਦੇ ਜਿਹੜੇ ਆਪਸੀ ਜਿਹੜੇ ਕਲੇਸ਼ ਦੇ ਕਾਰਨ ਇਹਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਵੀ ਹੁੰਦਾ ਦਿਖਾਈ ਦੇ ਸਕਦਾ, ਕਿਉਂਕਿ ਬੀਜੇਪੀ ਨੂੰ ਲੈ ਕੇ ਵੀ ਕਾਫੀ ਚਿਹਰੇ ਸਾਹਮਣੇ ਆਉਂਦੇ ਦਿਖਾਈ ਦੇ ਰਹੇ। ਦੂਜੇ ਪਾਸੇ ਅਲਾਈਅੰਸ ਦੇ ਉੱਪਰ ਸਾਫ਼ ਤੌਰ ਤੇ ਠੋਕਵਾਂ ਜਵਾਬ ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਨੇ ਦਿੱਤਾ, ਉਸੇ ਤਰੀਕੇ GURVINDER KANSAL ਨੇ ਕਿਹਾ ਕਿ ਜਿਸ ਤਰੀਕੇ ਨਾਲ ਹਾਈ ਕਮਾਂਡ ਦਾ ਹੁਕਮ ਹੋਵੇਗਾ, ਉਸ ਤਰੀਕੇ ਬੀਜੇਪੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਹਲਕੇ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰਦੀ ਦਿਖਾਈ ਦੇ ਸਕਦੀ ਹੈ। ਕੈਮਰਾ ਪਰਸਨ ਜਸਵਿੰਦਰ ਦੇ ਨਾਲ ਤਰਨ ਠੁਕਰਾਲ, ਰੋਜ਼ਾਨਾ Spokesman, ਪਟਿਆਲਾ।